ਜਿੰਨੇ ਪੈਸੇ ਤੁਸੀਂ ਕਮਾਉਂਦੇ ਹੋ, ਪੰਦਰਾਂ ਹਜ਼ਾਰ ਮਹੀਨੇ ਦਾ, ਪੈਂਤੀ ਹਜ਼ਾਰ ਮਹੀਨੇ ਦਾ, ਸੱਠ ਹਜ਼ਾਰ ਮਹੀਨੇ ਦਾ, ਕਿੰਨਾ ਵੀ, ਉਸ ਨੂੰ ਪੰਜਾਹ, ਤੀਹ ਤੇ ਵੀਹ ਦੀ ਰੇਸ਼ੋ ਦੇ ਵਿੱਚ ਵੰਡੋ। ਅਗਲਾ ਇੱਕ ਕਾਰਨ ਹੈ, ਕਈਆਂ ਮੇਰੇ ਵੀਰਾਂ ਨੂੰ ਗੁੱਸਾ ਲੱਗ ਸਕਦਾ, ਉਹ ਹੈਗਾ ਕਿ ਜਵਾਕਾਂ ਦੇ ਸਾਹਮਣੇ ਫੁਕਰੀ ਮਾਰਨ ਦੀ ਆਦਤ। ਚੱਲ ਕੋਈ ਗੱਲ ਨਹੀਂ, ਚੱਕ ਲਿਆਉਂਦੇ ਹਾਂ ਲਾਲੇ ਤੋਂ ਚਾਲੀ ਪੰਜਾਹ ਹਜ਼ਾਰ ਰੁਪਈਆ, ਤੁਹਾਨੂੰ ਵੀ ਲੈ ਦਿੰਦੇ। ਇੱਕ ਦਿਨ ਪਹਿਲਾਂ ਤੁਹਾਡੇ ਕੋਲ ਨੌਕਰੀ ਨਹੀਂ ਸੀ, ਕੱਲ੍ਹ ਇੰਟਰਵਿਊ ਹੋਇਆ ਤੇ ਅੱਜ ਉਹਨਾਂ ਨੇ ਕਿਹਾ ਤਾਂ ਕਿ ਭਾਈ ਤੈਨੂੰ ਅਸੀਂ ਪੱਚੀ ਹਜ਼ਾਰ ਦੀ ਨੌਕਰੀ ਦਿੰਦੇ ਹਾਂ। ਹੁਣ ਤੁਸੀਂ ਇਹ ਮੰਨ ਕੇ ਚੱਲੋ ਵੀ ਕਿਸੇ ਕਾਰਨ ਕਰਕੇ ਮੈਨੂੰ ਮਿਲਦਾ ਹੀ ਤੇਈ ਹਜ਼ਾਰ ਰੁਪਈਆ, ਮੈਨੂੰ ਮਿਲਦਾ ਹੀ ਵੀਹ ਹਜ਼ਾਰ ਰੁਪਈਆ। ਦਸ ਹਜ਼ਾਰ ਦੀ ਨੌਕਰੀ ਦੇ ਪਿੱਛੇ ਜ਼ਿਆਦਾ ਨਹੀਂ ਤੇ ਪੰਦਰਾਂ ਸੌ ਤੋਂ ਦੋ ਹਜ਼ਾਰ ਤੇ ਸੇਵਿੰਗ ਮਿਨੀਮਮ ਹੈਗੀ ਹੈ। ਇਹਨੇ ਤੁਹਾਨੂੰ ਤੁਹਾਡੇ ਐਮਰਜੈਂਸੀ ਖਰਚਿਆਂ ਦੇ ਵਿੱਚ ਇੱਕ ਐਸਾ ਫੰਡ ਤਿਆਰ ਕਰਕੇ ਦੇ ਦੇਣਾ, ਤੁਹਾਨੂੰ ਉਹਨਾਂ ਖਰਚਿਆਂ ਦੇ ਲਈ ਫਿਰ ਲੋਨ ਨਹੀਂ ਲੈਣਾ ਪਏਗਾ। ਘਰ ਦੇ ਜੀਆਂ ਦੀ ਇੱਕ ਮੀਟਿੰਗ ਹੋਣੀ ਚਾਹੀਦੀ ਹੈ ਮਹੀਨੇ ਬਾਅਦ। ਕੀ ਕਦੇ ਆਪਾਂ ਸੋਚਿਆ ਕਿ ਲੋਕ ਕਰਜ਼ਾਈ ਕਿਉਂ ਹੁੰਦੇ ਨੇ? ਇਹ ਕੋਈ ਬਾਹਰੀ ਤਾਕਤਾਂ ਕਰਕੇ ਜਾਂ ਕੋਈ ਆਪਣੇ ਫੈਸਲਿਆਂ ਕਰਕੇ ਹੁੰਦੇ ਨੇ? ਤੇ ਜਿਹੜਾ ਘਰ ਦਾ ਕਰਜ਼ਾ ਹੁੰਦਾ ਉਹ ਕਿਹੜੇ ਕਾਰਨਾਂ ਕਰਕੇ ਚੜ੍ਹਦਾ? ਇਹ ਕਰਜ਼ੇ ਦੀ ਸ਼ੁਰੂਆਤ ਆਖਰ ਹੋਈ ਕਿੱਥੋਂ? ਕੋਈ ਵੀ ਇੱਕ ਅਗਰ ਆਪਾਂ ਘਰ ਲੈ ਲਈਏ ਪੰਜਾਬ ਦਾ, ਇੰਡੀਆ ਦਾ, ਕਿਤੋਂ ਦਾ ਵੀ, ਅਗਰ ਆਪਾਂ ਟਾਈਮ ਤੋਂ ਪਿੱਛੇ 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 ਜਾਈ ਜਾਈਏ ਤਾਂ ਕਦੇ ਤਾਂ ਐਸਾ ਵੇਲਾ ਹੋਏਗਾ ਵੀ ਉਸ ਘਰ ਦੇ ਉੱਤੇ ਕਰਜ਼ਾ ਨਹੀਂ ਹੋਏਗਾ। ਆਮ ਕਰਕੇ ਪੰਜਾਬ ਦੇ ਵਿੱਚ ਫਾਰਮਿੰਗ ਜਿਹੜੇ ਹਾਊਸ ਹੋਲਡ ਨੇ, ਕਿਸਾਨੀ ਪਰਿਵਾਰ ਨੇ, ਉਹਨਾਂ ਦੀ ਗੱਲ ਕੀਤੀ ਜਾਂਦੀ ਹੈ ਵੀ ਕਰਜ਼ੇ ਦੀ ਮਾਰ ਹੇਠ ਨੇ, ਜਿਹਦੇ ਵਿੱਚ ਕੋਈ ਝੂਠ ਨਹੀਂ ਆ। ਬਹੁਤ ਜ਼ਿਆਦਾ ਕਰਜ਼ਾ, ਬਹੁਤ ਜ਼ਿਆਦਾ ਪਰਸੈਂਟੇਜ ਕਿਸਾਨੀ ਪਰਿਵਾਰਾਂ ਦੀ ਹੈ। ਪਰ ਇਹਦੇ ਨਾਲ ਨਾਲ ਬਾਕੀ ਦੇ ਪਰਿਵਾਰ ਵੀ ਐਸੇ ਨੇ ਜੋ ਹੋਰ ਕਿੱਤੇ ਕਰਦੇ ਨੇ ਜਾਂ ਨੌਕਰੀ ਵਾਲੇ ਨੇ। ਹਰੇਕ ਬੰਦਾ ਇਸ ਕਰਜ਼ੇ ਦੇ ਜਾਲ 'ਚ, ਈ ਐਮ ਆਈ ਦੇ ਚੱਕਰ ਦੇ ਵਿੱਚ ਫਸਿਆ ਹੋਇਆ। ਕੀ ਆਪਣੇ ਇਸ ਭਵਿੱਖ ਦੀ ਔਖਿਆਈ ਤੋਂ ਲੋਕ ਬੇਖਬਰ ਨੇ ਜਾਂ ਕੋਈ ਸਿਸਟਮ ਹੀ ਇੱਦਾਂ ਦਾ ਹੈ ਕਿ ਲੋਕ ਉਹਦੇ ਵਿੱਚ ਫਸਦੇ ਚਲੇ ਜਾ ਰਹੇ ਨੇ? ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਹੈ ਕਿ ਨਹੀਂ ਲੋਕਾਂ ਨੂੰ ਕਰਜ਼ਾਈ ਕਰਨ ਦਾ? ਅੱਜ ਦੀ ਵੀਡੀਓ ਦੇ ਵਿੱਚ ਕੁਝ ਕਾਰਨਾਂ ਦਾ ਜ਼ਿਕਰ ਕਰਾਂਗੇ ਤੇ ਨਾਲ ਦੀ ਨਾਲ ਥੋੜ੍ਹੇ ਜਿਹੇ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਨੂੰ ਅਵੋਇਡ ਕਰਕੇ, ਜਿਨ੍ਹਾਂ ਨੂੰ ਨਾ ਵਰਤ ਕੇ ਤੁਸੀਂ ਇਹ ਕਰਜ਼ੇ ਦੇ ਜਾਲ ਤੋਂ ਮੁਕਤ ਹੋ ਸਕਦੇ ਹੋ, ਵੀ ਕਰਜ਼ਾ ਚੜ੍ਹੇ ਹੀ ਨਾ। ਇਹਦੇ ਲਈ ਦੋ ਤਰ੍ਹਾਂ ਦੇ ਕਾਰਨ ਹੁੰਦੇ ਨੇ। ਕੁਝ ਬਾਹਰੀ ਕਾਰਨ ਜਿਨ੍ਹਾਂ ਨੂੰ ਆਪਾਂ ਐਕਸਟਰਨਲ ਫੈਕਟਰ ਕਹਿ ਦਿੰਦੇ ਹਾਂ, ਕੁਝ ਹੁੰਦੇ ਨੇ ਅੰਦਰੂਨੀ ਕਾਰਨ ਜਿਹੜੇ ਇੰਟਰਨਲ ਫੈਕਟਰ ਹੁੰਦੇ। ਇੰਟਰਨਲ ਫੈਕਟਰ ਨੇ ਜਿਹੜੇ ਅੰਦਰੂਨੀ ਕਾਰਨ, ਉਹ ਕਹਿ ਲਓ ਕਿ ਨੱਬੇ ਪਚਾਨਵੇਂ ਪਰਸੈਂਟ ਸਾਡੇ ਹੱਥ 'ਚ ਹੁੰਦੇ ਨੇ, ਅਸੀਂ ਉਹਨਾਂ 'ਤੇ ਜ਼ਿਆਦਾ ਕੰਮ ਕਰਨਾ ਹੈ। ਜਿਹੜੇ ਬਾਹਰੀ ਕਾਰਨ ਨੇ ਕਿ ਸਰਕਾਰ ਵੱਲੋਂ ਕੋਈ ਨਵਾਂ ਟੈਕਸ ਲੱਗ ਗਿਆ, ਚੀਜ਼ਾਂ ਦੇ ਰੇਟ ਵੱਧ ਗਏ, ਜਾਂ ਬਾਹਰੀ ਐਸੀ ਪੋਲੀਟੀਕਲ ਕੋਈ ਤਾਕਤਾਂ ਜਿਨ੍ਹਾਂ ਕਰਕੇ ਸਾਡਾ ਜੋ ਕਹਿ ਲਓ ਕਿ ਬਾਜ਼ਾਰੀਕਰਨ ਹੈ, ਜੋ ਮੰਡੀਕਰਨ ਹੈ, ਉਹ ਸਾਰਾ ਕੁਝ ਤਬਦੀਲ ਹੋ ਜਾਂਦਾ, ਬਦਲ ਜਾਂਦਾ, ਤੇ ਉਹਦੇ 'ਤੇ ਸਿੱਧਾ ਸਿੱਧਾ ਅਸੀਂ ਕੋਈ ਆਪਣਾ ਅਸਰ ਨਹੀਂ ਵਿਖਾ ਸਕਦੇ। ਅਸੀਂ ਉਹਦੇ ਹੇਠ ਦੱਬੇ ਜਾਂਦੇ ਹਾਂ ਕਿ ਚੀਜ਼ਾਂ ਮਹਿੰਗੀਆਂ ਹੋ ਗਈਆਂ ਤੇ ਅਸੀਂ ਕੀ ਕਰ ਸਕਦੇ ਹਾਂ। ਲੇਕਿਨ ਉਹਨਾਂ ਕਾਰਨਾਂ ਨੂੰ ਛੱਡ ਕੇ ਅਗਰ ਆਪਾਂ ਅੰਦਰੂਨੀ ਕਾਰਨਾਂ 'ਤੇ ਕੰਮ ਕਰ ਲਈਏ ਤੇ ਕਰਜ਼ੇ ਤੋਂ ਆਪਾਂ ਨਿਜਾਤ ਪਾ ਸਕਨੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਮੈਂਟਲੀ ਸਟਰੋਂਗ ਹੋਣਾ ਪੈਣਾ ਤੇ ਇੱਕ ਸਮਾਜ ਦੀ ਓਵਰਆਲ ਬੇਪਰਵਾਹੀ ਹੈ ਨਾ ਜਿਹੜੀ, ਜਾਂ ਰਿਸ਼ਤੇਦਾਰਾਂ ਦੀ, ਜਾਂ ਜਿਹੜੀ ਵੀ ਸੁਸਾਇਟੀ ਦਾ ਇੱਕ ਸਟੇਟਸ ਦਾ ਹੁੰਦਾ ਨਾ, ਉਹ ਉਸ ਨੂੰ ਦਿਮਾਗ 'ਚੋਂ ਕੱਢਣਾ ਪੈਣਾ, ਥੋੜ੍ਹੇ ਪ੍ਰੈਕਟੀਕਲ ਹੋਣਾ ਪੈਣਾ, ਇਮੋਸ਼ਨਲ ਫੈਸਲੇ ਨਹੀਂ ਲੈਣੇ ਆਪਾਂ।
ਪਹਿਲਾ ਕਾਰਨ, ਜਿਵੇਂ ਆਪਾਂ ਕਿਸੇ ਘਰ ਦੀ ਐਗਜ਼ਾਮਪਲ ਲਈ ਸੀ ਵੀ ਉਸ ਘਰ ਤੇ ਕਦੇ ਨਾ ਕਦੇ ਤੇ ਕਰਜ਼ਾ ਨਹੀਂ ਹੋਵੇਗਾ ਤਾਂ ਕਿੱਦਾਂ ਦੀ ਲਾਈਫ ਹੋਏਗੀ। ਸਭ ਤੋਂ ਪਹਿਲਾ ਕਾਰਨ ਹੈ ਕਿ ਇੱਕ ਕਰਜ਼ਾ ਕਿਸੇ ਨੂੰ ਵਿਰਸੇ 'ਚ ਵੀ ਮਿਲ ਸਕਦਾ। ਜਦੋਂ ਉਹ ਛੋਟਾ ਸੀ, ਭਰਾਵਾਂ ਨਾਲੋਂ ਵੱਖ ਹੋਇਆ, ਵਿਆਹ ਤੋਂ ਬਾਅਦ ਉਹਦਾ ਖਰਚਾ ਆ ਗਿਆ, ਪਰ ਜਦੋਂ ਉਸ ਨੂੰ ਆਪਣਾ ਵੱਖਰਾ ਘਰ ਮਿਲਿਆ ਜਾਂ ਉਸਨੇ ਬਣਾਇਆ, ਨਾਲ ਉਹਦੇ ਇੱਕ ਕਰਜ਼ਾ ਵੀ ਆਇਆ, ਜਿਹੜਾ ਉਹ ਆਪਣੀ ਨਵੀਂ ਕਮਾਈ ਤੋਂ, ਨਵੇਂ ਸਿਰੇ ਤੋਂ ਜਿਹੜੀ ਕਮਾਈ ਕਰਦਾ ਪਿਆ, ਉਹਦੇ ਤੋਂ ਉਹਦੀਆਂ ਕਿਸ਼ਤਾਂ ਭਰਨ ਲੱਗ ਗਿਆ। ਇਹਦੇ ਵਿੱਚ ਉਹਦਾ ਕੋਈ ਕਸੂਰ ਨਹੀਂ ਤੇ ਹੁਣ ਉਹ ਉਸ ਕਰਜ਼ੇ ਨੂੰ ਤਾਰਦਾ ਪਿਆ। ਅਜੇ ਉਹਨੇ ਆਪਣੀਆਂ ਗਲਤੀਆਂ ਕਰਨੀਆਂ ਨੇ, ਉਹ ਕਿਹੜੀਆਂ ਗਲਤੀਆਂ ਕਰਦਾ ਉਹ ਅੱਗੇ ਆਪਾਂ ਪੜ੍ਹਦੇ ਹਾਂ। ਦੂਜਾ ਵੱਡਾ ਕਾਰਨ ਜਿਹੜਾ ਸਾਡੇ ਸੁਸਾਇਟੀ 'ਚ ਜਾਂ ਫਾਈਨੈਂਸ਼ੀਅਲ ਸੈਕਟਰ ਦੇ ਵਿੱਚ ਛਾਇਆ ਪਿਆ, ਉਹ ਹੈਗਾ ਕਿ ਬਹੁਤ ਸੌਖੇ ਲੋਨ ਮਿਲਣੇ ਤੇ ਬਹੁਤੀਆਂ ਚੀਜ਼ਾਂ ਈ ਐਮ I ਦੇ ਉੱਤੇ ਮਿਲਣੀਆਂ। ਪਹਿਲਾਂ ਘਰਾਂ ਦੇ ਵਿੱਚ ਮੋਟਰਸਾਈਕਲ, ਗੱਡੀਆਂ, ਹੋਮ ਲੋਨ, ਪਰਸਨਲ ਲੋਨ, ਕੋਈ ਬਿਜ਼ਨਸ ਲੋਨ, ਇਹਦੀਆਂ ਕਿਸ਼ਤਾਂ ਚੱਲਦੀਆਂ ਸੀ। ਅੱਜ ਕੱਲ੍ਹ ਮੋਬਾਇਲ ਫੋਨ, ਲੈਪਟਾਪ ਜਾਂ ਇੱਦਾਂ ਦੇ ਜਿਹੜੇ ਇਲੈਕਟ੍ਰੋਨਿਕ ਗੈਜਟਸ ਨੇ, ਇਹਨਾਂ ਦੀਆਂ ਵੀ ਕਿਸ਼ਤਾਂ ਚੱਲਦੀਆਂ ਨੇ। ਟੀ ਵੀ, ਫਰਿੱਜ, ਕੂਲਰ ਦੀਆਂ ਕਿਸ਼ਤਾਂ ਚੱਲਦੀਆਂ ਨੇ। ਲੈਣ ਵੇਲੇ ਬੜੀ ਆਸਾਨੀ ਲੱਗਦੀ ਹੈ ਕਿ ਕੋਈ ਗੱਲ ਨਹੀਂ, ਸਾਂਭ ਲਾਂਗੇ, ਚੱਲੀ ਜਾਂਦਾ, ਇੰਨੀ ਕੁ ਇਨਕਮ ਹੈਗੀ ਹੈ, ਚੱਲ ਦੋ ਹਜ਼ਾਰ ਕਿਸ਼ਤ ਹੀ ਪਾ ਦਿਆ ਕਰਾਂਗੇ, ਮਹੀਨੇ ਬਾਅਦ ਕੋਈ ਪਤਾ ਨਹੀਂ ਲੱਗਦਾ। ਇੱਦਾਂ ਦਾ ਜਾਲ ਸਾਡੇ ਉੱਤੇ ਬੁਣਿਆ ਜਾਂਦਾ, ਅਸੀਂ ਉਹਦੇ ਵਿੱਚ ਫਸ ਜਾਂਦੇ ਹਾਂ। ਬਾਅਦ 'ਚ ਆਪਾਂ ਇਹ ਨਹੀਂ ਪਤਾ ਲਾਉਂਦੇ ਕਿ ਜਿਹੜੀਆਂ ਅਠਾਰਾਂ ਮਹੀਨੇ ਜਾਂ ਦੋ ਸਾਲ ਕਿਸ਼ਤਾਂ ਚੱਲਣੀਆਂ ਤਾਂ ਘਰ ਦੇ ਕੋਈ ਅਚਨਚੇਤ ਖਰਚੇ ਵੀ ਆ ਸਕਦੇ ਨੇ। ਇਸ ਕਰਕੇ ਇੱਕ ਰੂਲ ਹੈ, ਜੇਕਰ ਤੁਸੀਂ ਅੱਜ ਕੋਈ ਚੀਜ਼ ਬਾਜ਼ਾਰ ਦੇ ਵਿੱਚ ਕੈਸ਼ ਨਹੀਂ ਨਾ ਖਰੀਦ ਸਕਦੇ, ਤੇ ਇੰਨਾ ਜਾਣ ਲਓ ਕਿ ਅਜੇ ਤੁਸੀਂ ਉਸ ਨੂੰ ਲੈਣ ਜੋਗੇ ਨਹੀਂ ਬਣੇ, ਤੇ ਕਿਸ਼ਤਾਂ 'ਤੇ ਨਾ ਲਵੋ। ਕਿਸ਼ਤਾਂ 'ਤੇ ਚੀਜ਼ ਕਦੋਂ ਲੈਣੀ ਚਾਹੀਦੀ ਹੈ, ਉਹਦੀ ਗੱਲ ਵੀ ਕਰਾਂਗੇ। ਜਿਹੜੀ ਗੱਲ ਰਹੀ ਲੋਨ ਲੈਣ ਦੀ, ਬੜੀ ਇਕੋਨਮੀ, ਬੜੇ ਬਿਜ਼ਨਸ ਨੇ, ਉਹ ਸਾਰੇ ਲੋਨ 'ਤੇ ਚੱਲਦੇ ਨੇ ਪਏ। ਪਰ ਕਿਹੜਾ ਲੋਨ? Good loan. ਇੱਕ ਹੁੰਦਾ ਬੈਡ ਲੋਨ। ਬੈਡ ਲੋਨ ਉਹ ਹੈ ਕਿ ਜਿਹੜਾ ਤੁਹਾਡੀ ਸਿਰਦਰਦੀ ਦਾ ਕਾਰਨ ਬਣ ਗਿਆ, ਜਿਹਨੂੰ ਤੁਸੀਂ ਵਰਤ ਕੇ ਐਸੀਆਂ ਚੀਜ਼ਾਂ ਖਰੀਦ ਲਈਆਂ ਜਿਨ੍ਹਾਂ ਦੀ ਯਾਨੀ ਕਿ ਕੋਸਟ ਹੈ ਜਿਹੜੀ ਜਾਂ ਪ੍ਰਾਈਸ ਹੈ ਉਹ ਡੈਪਰੀਸ਼ੀਏਟ ਹੋਣਾ, ਉਹਨਾਂ ਦੀ ਕੀਮਤ ਘਟਣੀ ਹੈ, ਤੇ ਤੁਹਾਡੇ ਲਈ ਉਹ ਇੱਕ ਤਰ੍ਹਾਂ ਦੀ ਲਾਇਬਿਲਟੀ ਬਣ ਗਈ, ਦੇਣਦਾਰੀ ਬਣ ਗਈ, ਤੁਹਾਨੂੰ ਉਹ ਚੀਜ਼ਾਂ ਕਮਾ ਕੇ ਨਹੀਂ ਕੁਝ ਦੇ ਰਹੀਆਂ। ਜਿਵੇਂ ਕਿ ਕਾਰ ਲੈ ਲਈ, ਮੋਟਰਸਾਈਕਲ ਲੈ ਲਿਆ, ਕੋਈ ਵੱਡਾ ਫੋਨ ਲੈ ਲਿਆ, ਤਾਂ ਜਾਂ ਘਰ ਦੇ ਉੱਤੇ ਕੋਈ ਜ਼ਿਆਦਾ ਖਰਚਾ ਕਰ ਲਿਆ, ਇੱਦਾਂ ਦੇ ਲੋਨ ਲੈ ਕੇ ਵੱਡਾ ਵਿਆਹ ਕਰ ਲਿਆ, ਤਾਂ ਇਹਨਾਂ ਨੇ ਤੁਹਾਨੂੰ ਆਮਦਨ ਨਹੀਂ ਦੇਣੀ। ਇਹ ਸਾਰੇ ਬੈਡ ਲੋਨ ਦੀ ਕੈਟਾਗਰੀ 'ਚ ਆਉਂਦੇ ਨੇ। ਗੁੱਡ ਲੋਨ ਹੈ ਜਿਹੜਾ ਕਿ ਤੁਸੀਂ ਬਹੁਤ ਚੰਗਾ ਬਿਜ਼ਨਸ ਕਰਨਾ ਚਾਹੁੰਦੇ ਹੋ, ਉਹਦੇ ਲਈ ਲੋਨ ਲਿਆ, ਜਾਂ ਤੁਸੀਂ ਹੋਮ ਲੋਨ ਲਿਆ, ਮਤਲਬ ਕਿਸ਼ਤਾਂ 'ਤੇ ਬੇਸ਼ੱਕ ਘਰ ਤੁਸੀਂ ਸ਼ਹਿਰ ਦੇ ਵਿੱਚ ਬਣਾ ਲਿਆ, ਲੇਕਿਨ ਉਹ ਤੁਹਾਡੀ ਅੱਗੇ ਜਾ ਕੇ ਪ੍ਰਾਪਰਟੀ ਬਣ ਜਾਏਗੀ ਔਰ ਉਹਦੀ ਤੁਹਾਡੀ ਕੀਮਤ ਵਧੇਗੀ। ਤੀਜਾ ਹੁੰਦਾ ਐਜੂਕੇਸ਼ਨ ਲੋਨ। ਐਜੂਕੇਸ਼ਨ ਲੋਨ ਉਹ ਮਾਪੇ ਲੈਣਗੇ ਜਿਨ੍ਹਾਂ ਦੇ ਬੱਚੇ ਦਸਵੀਂ, ਪਲੱਸ ਟੂ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰ ਗਏ ਨੇ ਤੇ ਅੱਗੇ ਕਿਸੇ ਪੇਪਰ ਦੇ ਵਿੱਚ ਉਹਨਾਂ ਦਾ ਰੈਂਕ ਆ ਗਿਆ, ਕੰਪੀਟੀਟਿਵ ਐਗਜ਼ਾਮ ਹੋਇਆ ਤੇ ਵੱਡੇ ਕਿਸੇ ਕੋਰਸ ਜਾਂ ਵੱਡੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਮਿਲ ਗਿਆ। ਉਹਨਾਂ ਬੱਚਿਆਂ ਤੇ ਇਨਵੈਸਟ ਕੀਤਾ ਜਾ ਸਕਦਾ, ਔਖੇ ਹੋ ਕੇ ਵੀ ਲੋਨ ਲਿਆ ਜਾ ਸਕਦਾ, ਕਿਉਂਕਿ ਬਹੁਤ ਚਾਂਸ ਨੇ ਕਿ ਉਹ ਚੰਗੀ ਕੋਈ ਨੌਕਰੀ ਲੈ ਲੈਣਗੇ ਤੇ ਸਾਰਾ ਲੋਨ ਤਾਰ ਦੇਣਗੇ।
ਜਿਨ੍ਹਾਂ ਨੇ ਇਹ ਕੀਤਾ ਬੱਚਿਆਂ ਨੇ ਕਿ ਉਹ ਦਸਵੀਂ 'ਚ ਵੀ ਫੇਲ ਤੇ ਪਲੱਸ ਟੂ ਦੇ ਵਿੱਚ ਵੀ ਉਲਾਂਭੇ ਆ ਰਹੇ ਨੇ ਲੜਾਈਆਂ ਝਗੜਿਆਂ ਦੇ, ਐਸੇ ਬੱਚਿਆਂ ਤੇ ਮਾਫ ਕਰਨਾ, ਤੁਸੀਂ ਉਹਨਾਂ ਨੂੰ ਕੰਮ ਤੇ ਲਾਓ। ਜਿੰਨੇ ਚਿਰ 'ਚ ਉਹਨਾਂ ਦੇ ਨਾਲ ਦਿਆਂ ਨੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੋ ਕੇ ਨੌਕਰੀ ਲੈਣੀ ਹੈ, ਉਹ ਕਿਸੇ ਕੰਮ ਦੇ ਵਿੱਚ ਮਹਾਰਤ ਹਾਸਲ ਕਰ ਲੈਣਗੇ ਤੇ ਨੌਕਰੀ ਵਾਲੇ ਦੇ ਜੇ ਬਰਾਬਰ ਨਹੀਂ ਤਾਂ ਥੋੜ੍ਹਾ ਬਹੁਤਾ ਘੱਟ ਚੰਗਾ ਉਹ ਵੀ ਕਮਾਉਣ ਲੱਗ ਜਾਣਗੇ। ਉਹਨਾਂ ਨੂੰ ਜ਼ਬਰਦਸਤੀ ਕਾਲਜ ਜਾਂ ਯੂਨੀਵਰਸਿਟੀ ਭੇਜ ਕੇ ਕੋਈ ਬੀ ਏ ਐਮ ਏ ਕਰਾਉਣ ਦੀ ਲੋੜ ਨਹੀਂ ਹੈ। ਗੱਲ ਕੌੜੀ ਲੱਗੇਗੀ ਪਰ ਹੈਗੀ ਸੱਚਾਈ ਜੀ। ਇਸੇ ਲੋਨ ਦੇ ਈ ਐਮ I ਦੇ ਚੱਕਰ 'ਚ ਸਾਨੂੰ ਲੱਗਦਾ ਕਿ ਸਾਡੀ ਆਮਦਨ ਨਹੀਂ ਵੱਧ ਰਹੀ, ਖਰਚੇ ਵੱਧ ਰਹੇ ਨੇ। ਅਸਲ 'ਚ ਅਸੀਂ ਆਪਣੀ ਆਮਦਨ ਤੋਂ ਵੱਧ ਖਰਚੇ ਕਰ ਲੈਂਦੇ ਹਾਂ, ਤਾਂ ਕਰਕੇ ਸਾਨੂੰ ਆਪਣੀ ਆਮਦਨ ਜਿਹੜੀ ਹੈ ਉਹ ਥੋੜ੍ਹੀ ਲੱਗਦੀ ਹੈ। ਇਸ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਘੱਟ ਇਨਕਮ ਤੇ ਵੱਧ ਖਰਚੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਜਾਣ ਲਵੋ। ਈ ਐਮ I ਦੇ ਉੱਤੇ ਕਦੇ ਕੋਈ ਚੀਜ਼ ਨਹੀਂ ਲੈਣੀ ਜਦ ਤੱਕ ਤੁਹਾਡੀ ਜੇਬ 'ਚ ਉਸ ਨੂੰ ਲੈਣ ਦਾ ਓਨਾ ਕੈਸ਼ ਨਹੀਂ ਹੈ। ਹੁਣ ਕੈਸ਼ ਹੈਗਾ, ਲੇਕਿਨ ਕਈ ਵਾਰੀ ਕੀ ਹੈ ਕਿ ਤੁਹਾਡੇ ਕੋਲੋਂ ਕੈਸ਼ ਇੱਕੋ ਦਮ ਦੇਣ ਨਾਲੋਂ ਅਗਰ ਸਕੀਮ ਹੀ ਇੱਦਾਂ ਦੀ ਹੈ ਕਿ ਬਿਨਾਂ ਇੰਟਰਸਟ ਦੇ, ਬਿਨਾਂ ਵਿਆਜ ਦੇ ਉਹ ਸਕੀਮ ਆਈ ਹੈ ਕਿ ਤੁਹਾਡੀਆਂ ਅਠਾਰਾਂ ਕਿਸ਼ਤਾਂ ਕਰ ਦਿੰਦੇ ਹਾਂ, ਪੰਜਾਹ ਹਜ਼ਾਰ ਦੀ ਕੋਈ ਚੀਜ਼ ਹੈ, ਤਾਂ ਇੱਥੇ ਵੀ ਇੱਕ ਚੰਗਾ ਡਿਸੀਜਨ ਲਿਆ ਜਾ ਸਕਦਾ ਕਿ ਠੀਕ ਹੈ, ਮੇਰੇ ਕੋਲ ਕੈਸ਼ ਦੇਣ ਜੋਗੇ ਵੀ ਹੈਗੇ, ਪਰ ਉਹ ਪੰਜਾਹ ਹਜ਼ਾਰ ਮੈਂ ਕਿਸੇ ਹੋਰ ਕੰਮ 'ਤੇ ਲਾ ਲੈਂਦਾ, ਕੋਈ ਹੋਰ ਐਸੈਟ ਖਰੀਦ ਲੈਂਦਾ। ਇੱਕੋ ਵਾਰ ਪੰਜਾਹ ਹਜ਼ਾਰ ਦੇਣ ਨਾਲੋਂ ਕੋਈ ਮੈਂ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਦਿੰਦਾ, ਦੋ ਸਾਲਾਂ 'ਚ ਦੇ ਦਾਂਗੇ, ਦੋ ਸਾਲਾਂ 'ਚ ਉਹ ਪੰਜਾਹ ਹਜ਼ਾਰ ਲੱਖ ਰੁਪਈਆ ਕਿਸੇ ਹੋਰ ਪਾਸੇ ਲਾਵਾਂਗੇ। ਇਹ ਉਹ ਬੰਦਾ ਕਰ ਸਕਦਾ ਜਿਹਨੂੰ ਫਾਈਨਾਂਸ ਦੀ ਚੰਗੀ ਨੌਲੇਜ ਹੈ। ਸਕੂਲਾਂ ਕਾਲਜਾਂ ਦੇ ਵਿੱਚ ਬਾਕੀ ਪੜ੍ਹਾਈਆਂ ਤਾਂ ਚੰਗੀਆਂ ਪੜ੍ਹਾਈਆਂ ਜਾਂਦੀਆਂ ਨੇ, ਲੇਕਿਨ ਸਭ ਤੋਂ ਘੱਟ ਪੜ੍ਹਾਇਆ ਜਾਂਦਾ ਹੈ ਫਾਈਨੈਂਸ਼ੀਅਲ ਲਿਟਰੇਸੀ ਬਾਰੇ, ਜੋ ਸਾਡੀ ਪੈਸੇ ਦੀ ਸਮਝ ਹੈ, ਇਹਦੇ ਬਾਰੇ ਜ਼ਰੂਰ ਗੌਰ ਕਰਿਆ ਕਰੋ। ਅਗਲਾ ਕਾਰਨ ਹੈ ਕਿ ਅਨਨਸੈਸਰੀ ਖਰਚੇ ਕਰਨੇ। ਹੁਣ ਇਹ ਫਾਲਤੂ ਖਰਚੇ ਹੁੰਦੇ ਕਿਹੜੇ ਨੇ? ਜਿਵੇਂ ਪਹਿਲਾਂ ਕਿਹਾ ਕਿ ਜਿਹੜੀ ਚੀਜ਼ 'ਤੇ ਖਰਚਾ ਕਰਕੇ ਤੁਹਾਨੂੰ ਇਨਕਮ ਨਹੀਂ ਆ ਰਹੀ ਤਾਂ ਉਹ ਫਾਲਤੂ ਹੀ ਹੈ। ਇਸ ਕਰਕੇ ਵੱਡੇ ਵੱਡੇ ਵਿਆਹ ਕਰਨੇ ਪੈਲਸਾਂ ਦੇ ਵਿੱਚ, ਜਾਂ ਆਪਣੇ ਘਰ ਦੇ ਉੱਤੇ ਬੇਮਤਲਬ ਹੀ ਪੈਸਾ ਲਾ ਦੇਣਾ। ਜਿੰਨੇ ਘਰ ਦੀ ਲੋੜ ਹੈ ਓਨਾ ਘਰ ਬਣਾ ਕੇ ਕਿਸ਼ਤਾਂ 'ਚ ਘਰ ਬਣ ਸਕਦੇ ਨੇ, ਪਹਿਲਾਂ ਪੈਸੇ ਜੋੜ ਕੇ ਦੋ ਦੋ ਸਾਲ, ਸਾਲ ਸਾਲ ਬਾਅਦ ਤੁਸੀਂ ਬਣਾ ਸਕਦੇ ਹੋ। ਇੱਕੋ ਵਾਰ ਕਰਜ਼ਾ ਚੱਕ ਕੇ ਐਵੇਂ ਕੰਮ ਨਹੀਂ ਕਰਨੇ ਚਾਹੀਦੇ। ਬਾਅਦ ਵਿੱਚ ਉਹ ਜਿਹੜਾ ਫੰਕਸ਼ਨ ਕੀਤਾ ਹੁੰਦਾ, ਚਾਹੇ ਵਿਆਹ ਦਾ, ਚਾਹੇ ਮੰਗਣੇ ਦਾ, ਚਾਹੇ ਘਰ ਬਣਾਇਆ, ਜਾਂ ਕੋਈ ਐਵੇਂ ਬੇਸਮਝੀ ਨਾਲ ਕੋਈ ਨਵੀਂ ਕਾਰ ਲੈ ਲਈ ਹੈ, ਵੱਡਾ ਟਰੈਕਟਰ ਲੈ ਲਿਆ, ਛੋਟੇ ਨਾਲ ਸਰ ਸਕਦਾ ਸੀ, ਸੈਕਿੰਡ ਹੈਂਡ ਕਾਰ ਨਾਲ ਸਰ ਸਕਦਾ ਸੀ। ਤਾਂ ਇਹੋ ਜਿਹੇ ਜਿਹੜੇ ਸਾਡੇ ਕਦਮ ਨੇ, ਇਹ ਕੋਈ ਸਾਡੀ ਕਿਸਮਤ ਕੁਸਮਤ ਨਹੀਂ ਹੈ, ਇਹ ਸਾਡੇ ਫੈਸਲਿਆਂ ਦੇ ਨਤੀਜੇ ਨੇ। ਤਾਂ ਇਹ ਤੁਸੀਂ ਸੋਚ ਸਮਝ ਕੇ ਲੈਣੇ ਨੇ ਆਪਣੀ ਜੇਬ ਨੂੰ ਹੱਥ ਮਾਰ ਕੇ। ਇਹਨਾਂ ਨੂੰ ਆਪਾਂ ਸੋਸ਼ਲ ਪ੍ਰੈਸ਼ਰ ਦੇ ਵਿੱਚ ਕਹਿ ਸਕਦੇ ਹਾਂ ਕਿ ਸੁਸਾਇਟੀ ਦਾ ਦਬਾਅ ਏ, ਸ਼ਰੀਕੇ ਦੇ ਵਿੱਚ ਨੱਕ ਰਹਿਣੀ ਚਾਹੀਦੀ ਏ, ਵੱਡੇ ਭਰਾ ਨੇ ਜਾਂ ਇੱਦਾਂ ਕਰਕੇ ਵਿਆਹ ਕੀਤਾ ਤਾਂ ਮੈਂ ਵੀ ਉਹੀ ਪੈਲਸ ਬੁੱਕ ਕਰਨਾ। ਇਹ ਸਾਰੇ ਚੀਜ਼ਾਂ ਨੇ ਕਿ ਇਹ ਸਾਡਾ ਪਹਿਲਾ ਕਦਮ ਹੁੰਦਾ ਕਿ ਘਰ 'ਤੇ ਕਰਜ਼ਾ ਨਹੀਂ ਚੜ੍ਹਿਆ, ਲੈ ਹੁਣ ਚੜ੍ਹੇਗਾ। ਉਹ ਬਾਅਦ ਵਿੱਚ ਉਹ ਫੰਕਸ਼ਨ ਦੀਆਂ ਜਦੋਂ ਮੂਵੀਜ਼ ਵੇਖਦੇ ਹਾਂ ਫਿਰ ਵੀ ਉਹ ਚੰਗੀਆਂ ਨਹੀਂ ਲੱਗਦੀਆਂ ਕਿ ਇਹਦੇ ਕਰਕੇ ਕਰਜ਼ਾ ਚੜ੍ਹ ਗਿਆ। ਉਹ ਥੋੜ੍ਹੇ ਪੈਸਿਆਂ 'ਚ ਵੀ ਕੀਤਾ ਜਾ ਸਕਦਾ। ਇਹ ਤਾਂ ਕੀਤਾ ਜਾ ਸਕਦਾ, ਜਿਵੇਂ ਮੈਂ ਕਿਹਾ ਸੀ ਕਿ ਸ਼ੁਰੂ ਦੇ ਵਿੱਚ ਮੈਂਟਲੀ ਸਟਰੋਂਗ ਰਹਿਣਾ, ਲੋਕ ਕੀ ਕਹਿਣਗੇ ਇਹਦੀ ਪਰਵਾਹ ਨਹੀਂ ਕਰਨੀ। ਜਿਹੜਾ ਬੰਦਾ ਇਹ ਗੱਲ ਸਮਝ ਗਿਆ ਛੇਤੀ ਮਾਰ ਨਹੀਂ ਖਾਂਦਾ। ਅਗਲਾ ਇੱਕ ਕਾਰਨ ਹੈ, ਕਈਆਂ ਮੇਰੇ ਵੀਰਾਂ ਨੂੰ ਗੁੱਸਾ ਲੱਗ ਸਕਦਾ, ਉਹ ਹੈਗਾ ਕਿ ਜਵਾਕਾਂ ਦੇ ਸਾਹਮਣੇ ਫੁਕਰੀ ਮਾਰਨ ਦੀ ਆਦਤ।
ਜਵਾਕ ਹਲੇ ਪੰਜਵੀਂ, ਛੇਵੀਂ, ਸੱਤਵੀਂ 'ਚ ਨੇ, ਨਾਲ ਦੇ ਬੰਦਿਆਂ ਨੇ ਜਾਂ ਉਹਦੇ ਦੋਸਤ ਨੇ, ਉਹਨੇ ਆਪਣੇ ਜਵਾਕਾਂ ਨੂੰ ਕੋਈ ਚੀਜ਼ ਲੈ ਦਿੱਤੀ ਹੈ। ਇੱਥੇ ਇਮੋਸ਼ਨ 'ਚ ਆ ਗਏ ਤੁਸੀਂ ਜਾਂ ਪਿਆਰ ਦੇ ਵਿੱਚ ਆ ਗਏ, ਹਾਏ ਮੇਰੇ ਬੱਚਿਆਂ ਕੋਲ ਤੇ ਹੈ ਨਹੀਂ, ਚੱਲ ਕੋਈ ਗੱਲ ਨਹੀਂ, ਚੱਕ ਲਿਆਉਂਦੇ ਹਾਂ ਲਾਲੇ ਤੋਂ ਚਾਲੀ ਪੰਜਾਹ ਹਜ਼ਾਰ ਰੁਪਈਆ, ਤੁਹਾਨੂੰ ਵੀ ਲੈ ਦਿੰਦੇ। ਫਲਾਣੇ ਘਰ ਵੱਡੀ ਐਲ ਈ ਡੀ ਲੱਗੀ ਆ ਜਾਂ ਏ ਸੀ ਲਵਾ ਲਿਆ, ਚੱਲ ਆਪਾਂ ਕਿਉਂ ਕੂਲਰ ਅੱਗੇ ਸੌਣਾ, ਚੱਲ ਮੈਂ ਲਾਲੇ ਤੋਂ ਪੈਸੇ ਲਿਆਉਣਾ। ਔਰ ਬੱਚਿਆਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਣ ਦਿੰਦੇ। ਬੱਚਿਆਂ ਦੇ ਅਕੋਰਡਿੰਗ ਉਹ ਇੱਕ ਸ਼ਾਹੂਕਾਰ ਬਣਨ ਦੀ ਕੋਸ਼ਿਸ਼ ਕਰਦੇ ਨੇ ਕਿ ਤੇਰਾ ਡੈਡੀ ਜਾਂ ਤੇਰੇ ਘਰ ਦੇ ਐ ਚੱਕ ਦੇਣਗੇ ਫੱਟੇ। ਉਹੀ ਬੱਚਾ ਜਦੋਂ ਦਸਵੀਂ ਜਾਂ ਪਲੱਸ ਟੂ 'ਚ ਪਹੁੰਚਦਾ ਨਾ, ਜਿਹਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਘਰ ਦਾ ਖਰਚਾ ਕਿੱਥੋਂ ਚੱਲ ਰਿਹਾ, ਬਸ ਡੈਡੀ ਸ਼ਹਿਰ ਜਾਂਦੇ ਨੇ ਤੇ ਲੈ ਆਉਂਦੇ ਨੇ। ਇਸ ਕਰਕੇ ਫਿਰ ਉਹ ਧੌਣ 'ਤੇ ਗੋਡਾ ਰੱਖ ਕੇ ਜਦੋਂ ਪਲੱਸ ਟੂ 'ਚ ਹੁੰਦਾ ਨਾ, ਫਿਰ ਉਹ ਬੁਲਟ ਦੀ, ਆਈਫੋਨ ਦੀ ਮੰਗ ਕਰਦਾ। ਫਿਰ ਉੱਥੇ ਅਸੀਂ ਹੱਥ ਮਾਰ ਕੇ ਰੋਂਦੇ ਹਾਂ ਵੀ ਆਹ ਕੀ ਕਰ ਬੈਠੇ। ਉਸ ਬੱਚੇ ਨੂੰ ਤੁਸੀਂ ਫਾਈਨੈਂਸ਼ੀਅਲ ਲਿਟਰੇਸੀ ਦੇਣੀ ਹੈ, ਪੈਸੇ ਦੀ ਜਿਹੜੀ ਸਮਝ ਹੈ, ਪੜ੍ਹਾਈ ਹੈ, ਉਹਨੂੰ ਸ਼ੁਰੂ ਤੋਂ ਦਿਓ। ਆਪਣਾ ਘਰ ਕਿੱਦਾਂ ਆ, ਕਿਵੇਂ ਚੱਲਦਾ, ਕਿੱਥੋਂ ਪੈਸੇ ਆਉਂਦੇ ਨੇ, ਕਿਵੇਂ ਇਹਨਾਂ ਪੈਸਿਆਂ ਨੂੰ ਵਧਾਇਆ ਜਾ ਸਕਦਾ, ਕਿਵੇਂ ਬੇਲੋੜੀਆਂ ਚੀਜ਼ਾਂ 'ਤੇ ਆਪਾਂ ਖਰਚਾ ਨਾ ਕਰੀਏ ਤੇ ਫਾਇਦੇ 'ਚ ਰਹਿ ਸਕਦੇ ਹਾਂ। ਅਗਲੇ ਜਿਹੜੇ ਐਕਸਪੈਂਸ ਨੇ, ਜਿਵੇਂ ਮੈਡੀਕਲ ਦੇ ਖਰਚੇ ਤੇ ਐਜੂਕੇਸ਼ਨ ਦੇ ਖਰਚੇ। ਇਹ ਜਿਹੜੇ ਮੈਡੀਕਲ ਦੇ ਖਰਚੇ ਆਪਾਂ ਕਹਿ ਲਈਏ ਕਿ ਬਾਹਰੀ ਖਰਚੇ ਨੇ, ਭਾਈ ਕੋਈ ਪਤਾ ਨਹੀਂ ਘਰ 'ਚ ਕਿਵੇਂ ਕੋਈ ਵੱਡੀ ਬਿਮਾਰੀ ਕਈ ਵਾਰੀ ਆ ਜਾਂਦੀ ਹੈ ਤਾਂ ਪੈਸਾ ਲੱਗ ਜਾਂਦਾ, ਲੇਕਿਨ ਕੁਛ ਨਾ ਕੁਛ ਅੱਜ ਕੱਲ੍ਹ ਕਾਰਡ ਕੂਡ ਵੀ ਬਣੇ ਨੇ ਤੇ ਉਹਨਾਂ ਦੇ ਉੱਤੇ ਵੀ ਬਥੇਰੇ ਇਲਾਜ ਹੋ ਜਾਂਦੇ ਨੇ। ਤਾਂ ਇਹਦੇ ਲਈ ਆਪਾਂ ਨਾ ਇੱਕ ਵੈਸੇ ਗੱਲ ਜ਼ਿਆਦਾ ਵੱਡੀ ਹੋ ਜਾਏਗੀ, ਪਰ ਆਪਾਂ ਆਪਣੇ ਖਾਣ ਪੀਣ ਦਾ ਅਗਰ ਧਿਆਨ ਰੱਖ ਲਈਏ ਨਾ, ਤਾਂ ਸਮਝੋ ਤੁਸੀਂ ਘਰ ਦੇ ਪੈਸੇ ਹੀ ਬਚਾਉਣ ਡਏ ਹੋ। ਬਾਜ਼ਾਰੀ ਖਾਣਾ ਨਾ ਖਾਓ ਤੇ ਛੇਤੀ ਬਿਮਾਰ ਨਹੀਂ ਪਵਾਂਗੇ, ਤਾਂ ਉਹ ਵੀ ਖਰਚੇ ਬਚ ਗਏ। ਕਈ ਵਾਰੀ ਬੱਚਿਆਂ ਦੇ ਕੋਈ ਲੱਖ ਲੱਖ ਰੁਪਈਆ ਦੋ ਦੋ ਦਿਨਾਂ 'ਚ ਇਸ ਕਰਕੇ ਲੱਗ ਜਾਂਦਾ ਕਿ ਪੇਟ 'ਚ ਇਨਫੈਕਸ਼ਨ ਆ ਗਈ ਹੈ। ਬੱਚਾ ਵਧੀਆ ਕਿਸੇ ਘਰ ਬਾਹਰ ਦਾ, ਮਤਲਬ ਪੀਜ਼ਾ ਬਰਗਰ ਖਾਂਦੇ ਖਾਂਦੇ ਆਹ ਚੀਜ਼ਾਂ ਹੋ ਗਈਆਂ। ਅੱਜ ਕੱਲ੍ਹ ਬੱਚੇ ਬਾਹਰ ਜਾਂਦੇ ਨੇ ਸਕੂਲਾਂ ਕਾਲਜਾਂ 'ਤੇ, ਬਾਹਰ ਦੇ ਖਾਣਾ ਖਾਂਦੇ ਨੇ, ਤਾਂ ਅਲਟੀਮੇਟਲੀ ਘਰ ਦਾ ਖਰਚਾ ਲੱਗੇਗਾ ਨਾ। ਅਗਰ ਘਰ ਦੀ ਰਸੋਈ ਦੇ ਵਿੱਚ ਇਹ ਪੈਕਟ ਵਾਲੀਆਂ ਚੀਜ਼ਾਂ ਨਾ ਰੱਖੋ, ਜੋ ਘਰ ਦੀਆਂ ਚੀਜ਼ਾਂ ਪੈਦਾ ਕਰਕੇ ਸਬਜ਼ੀਆਂ ਅੰਨ ਉਗਾ ਕੇ ਉਹਦੀ ਵਰਤੋਂ ਕਰੋ, ਤਾਂ ਇਹ ਵੀ ਤੁਹਾਡੇ ਮੈਡੀਕਲ ਖਰਚੇ ਬਚਾ ਸਕਦੇ ਨੇ। ਗੱਲ ਥੋੜ੍ਹੀ ਜਿਹੀ ਲੱਗੀ ਹੋਣੀ ਹੈ ਤੁਹਾਨੂੰ ਕਿ ਜ਼ਿਆਦਾ ਹੋਰ ਪਾਸੇ ਕਰਤੀ, ਪਰ ਵੇਖੋ ਇਹਦਾ ਸਿੱਧਾ ਸਿੱਧਾ ਲਿੰਕ ਇਸ ਚੀਜ਼ ਨਾਲ ਹੈਗਾ। ਰਹੀ ਗੱਲ ਪੜ੍ਹਾਈ ਦੀ, ਤਾਂ ਪੜ੍ਹਾਈ 'ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਖਰਚਾ ਉਸ ਬੱਚੇ 'ਤੇ ਕਰਨਾ ਜਿਹੜਾ ਉਸ ਲੋਨ ਦੇ, ਉਸ ਪੜ੍ਹਾਈ ਦੇ ਲਾਇਕ ਹੋਏਗਾ। ਜਿਹੜਾ ਐਵੇਂ ਹੀ ਆਖਿਆ ਕਿ ਮੈਂ ਪੰਜਾਹ ਪਚਵੰਜਾ ਪਰਸੈਂਟ ਪਲੱਸ ਟੂ 'ਚੋਂ ਲੈ ਕੇ ਤੇ ਹੁਣ ਮੈਂ ਕਾਲਜ ਜਾ ਕੇ ਫੱਕੀਆਂ ਉਡਾ ਦਿਆਂਗਾ, ਬਹੁਤਾ ਕੁਝ ਨਹੀਂ ਹੋਣ ਵਾਲਾ, ਉੱਥੇ ਜਾ ਕੇ ਟੋਲੇ ਯਾਰਾਂ ਦੇ ਹੀ ਬਣਨੇ ਨੇ। ਇਸ ਕਰਕੇ ਉਸ ਬੱਚੇ ਨੂੰ ਨਾ ਕੰਮ 'ਤੇ ਲਾਓ, ਚੰਗਾ ਗੁਣ ਸਿੱਖ ਲਏਗਾ ਵਧੀਆ ਤੇ ਚੰਗੀ ਇਨਕਮ ਕਮਾਉਣ ਲੱਗ ਜਾਏਗਾ। ਅਗਲਾ ਕਾਰਨ ਹੈਗਾ ਐਗਰੀਕਲਚਰ ਕ੍ਰਾਈਸਿਸ। ਜਿਵੇਂ ਕਿ ਹੁਣ ਪੰਜਾਬ 'ਚ ਫਲੱਡ ਆ ਗਏ, ਜ਼ਮੀਨਾਂ ਤਹਿਸ ਨਹਿਸ ਹੋ ਗਈਆਂ, ਆਉਣ ਵਾਲੀਆਂ ਕਿੰਨੇ ਪੰਜ ਛੇ ਸਾਲਾਂ ਤੱਕ ਉਹ ਪੈਰਾਂ 'ਤੇ ਨਹੀਂ ਆ ਪਾਉਣਗੇ, ਤੇ ਬਾਕੀ ਜਿਹੜਾ ਝੋਨਾ ਬਚਿਆ ਉਸ ਨੂੰ ਬੌਣਾ ਰੋਗ ਲੈ ਬੈਠਾ, ਤੇ ਕਦੇ ਕੋਈ ਰੇਹ ਸਪਰੇਅ ਮਾੜੀ ਆ ਗਈ, ਕਦੇ ਨਰਮੇ ਨੂੰ ਸੁੰਡੀ ਖਾ ਗਈ, ਕਦੇ ਬਰਸਾਤ ਜ਼ਿਆਦੀ, ਕਦੇ ਔੜ ਜ਼ਿਆਦੀ, ਜਾਂ ਕਿਸੇ ਵੀ ਤਰ੍ਹਾਂ ਕੋਈ ਐਗਰੀਕਲਚਰ ਨਾਲ ਰਿਲੇਟਡ ਅਗਰ ਕੋਈ ਕੰਮ ਵੀ ਸ਼ੁਰੂ ਕੀਤਾ ਸੀ ਉਹ ਵੀ ਨਹੀਂ ਚੱਲਿਆ, ਤਾਂ ਇਹ ਸਾਰੇ ਕ੍ਰਾਈਸਿਸ ਕਰਕੇ ਆਪਣੇ 'ਤੇ ਇੱਕ ਬੋਝ ਬਣ ਜਾਂਦਾ। ਅਗਲਾ ਕਾਰਨ ਹੁੰਦਾ ਕਿ ਇਨਵੈਸਟਮੈਂਟ ਬਹੁਤ ਗਲਤ ਕਰ ਬੈਠੇ ਜਾਂ ਕੋਈ ਬਿਜ਼ਨਸ ਦੇ ਵਿੱਚ ਫੇਲੀਅਰ ਹੋ ਗਿਆ। ਇਨਵੈਸਟਮੈਂਟ ਕਰਨੀ ਚਾਹੀਦੀ, ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੀਦਾ, ਲੋਨ ਉਹਦੇ ਵਾਸਤੇ ਲੈਣਾ ਚਾਹੀਦਾ। ਸਰਕਾਰ ਨੇ ਬੜੀਆਂ ਸਕੀਮਾਂ ਵੀ ਕੱਢੀਆਂ ਨੇ ਬਹੁਤ ਘੱਟ ਵਿਆਜ 'ਤੇ, ਪਰ ਇਹ ਲੈਣਾ ਕਿਹਨੂੰ ਚਾਹੀਦਾ?
ਜਿਹਨੇ ਤੇ ਇਹ ਵੇਖ ਲਿਆ ਕਿ ਫਲਾਣੇ ਨੇ ਫਲਾਣਾ ਬਿਜ਼ਨਸ ਸ਼ੁਰੂ ਕੀਤਾ ਤੇ ਪੰਦਰਾਂ ਵੀਹ ਲੱਖ ਰੁਪਈਆ ਲੱਗਣਾ, ਲੈ ਪੰਜ ਸੱਤ ਲੱਖ ਮੇਰੇ ਕੋਲ ਹੈ ਤੇ ਮੈਂ ਵੀ ਸ਼ੁਰੂ ਕਰ ਦੇਣਾ, ਉਹਦੇ ਬਾਰੇ ਊੜਾ ਐੜਾ ਵੀ ਨਹੀਂ ਪਤਾ। ਜਿਹੜੇ ਬੰਦੇ ਨੂੰ ਇਸ ਕੁਐਸਚਨ ਦਾ ਆਨਸਰ ਨਹੀਂ ਨਾ ਮਿਲ ਰਿਹਾ ਕਿ ਕਿਹੜਾ ਕੰਮ ਸ਼ੁਰੂ ਕਰਨਾ ਚਾਹੀਦਾ, ਉਹਨੂੰ ਅਜੇ ਸਰਚ ਦੇ ਵਿੱਚ ਰਹਿਣਾ ਚਾਹੀਦਾ, ਭਾਲ ਦੇ ਵਿੱਚ ਰਹਿਣਾ ਚਾਹੀਦਾ, ਕੰਮ ਸ਼ੁਰੂ ਨਹੀਂ ਕਰਨਾ ਚਾਹੀਦਾ। ਜਿੱਥੇ ਕੰਮ ਲੱਗਿਆ, ਜਿੱਥੇ ਨੌਕਰੀ ਲੱਗਾ, ਉਹ ਨੌਕਰੀ ਕਰਦਾ ਰਹਿ। ਜਦੋਂ ਤੇਰੇ ਅੰਦਰੋਂ ਇੱਕ ਆਵਾਜ਼ ਆਏਗੀ ਨਾ ਕਿ now is the time to start my own business, ਹੁਣ ਸਮਾਂ ਜਦੋਂ ਮੈਂ ਆਪਣਾ ਕੰਮ ਸ਼ੁਰੂ ਕਰ ਸਕਦਾ, ਫਿਰ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪਏਗੀ। ਫਿਰ ਤੁਸੀਂ ਆਪਣੇ ਕੋਈ ਸਾਥੀ ਨਾਲ ਬਣਾਓਗੇ ਵੀ ਆਜੋ ਮੇਰੇ ਨਾਲ, ਆਹ ਕੰਮ ਆਪਾਂ ਸ਼ੁਰੂ ਕਰਨਾ ਤੇ ਮੈਂ ਪੂਰਾ ਵਿਸ਼ਵਾਸ ਹੈ ਮੈਨੂੰ ਇਹਦੇ 'ਚ ਵੀ ਆਪਾਂ ਕਾਮਯਾਬ ਹੋਵਾਂਗੇ। ਉਸ ਬੰਦੇ ਨੂੰ ਲੋਨ ਲੈਣਾ ਚਾਹੀਦਾ। ਅਦਰਵਾਈਜ਼ ਫਿਰ ਆਪਾਂ ਸਾਰਾ ਭਾਂਡਾ ਬਿਜ਼ਨਸ ਤੇ ਭੰਨ ਕੇ ਵੀ ਬਿਜ਼ਨਸ ਫੇਲੀਅਰ ਹੋ ਗਿਆ, ਕਾਰਨ ਕੀ ਰਹੇ ਨੇ ਉਹਦੇ ਬਾਰੇ ਨਹੀਂ ਜਾਂਦੇ। ਇਨਵੈਸਟਮੈਂਟ ਕਈ ਵਾਰੀ ਨਾ ਅੱਜ ਕੱਲ੍ਹ ਕਈ ਮੇਰੇ ਵੀਰ ਫੇਸਬੁੱਕਾਂ ਤੇ ਸਮਝਾ ਰਹੇ ਨੇ ਵੀ ਆਜੋ ਟਰੇਡ ਕਰੋ, ਮੈਂ ਦੋ ਦਿਨਾਂ ਦੇ ਵਿੱਚ ਦਸ ਹਜ਼ਾਰ ਲਾ ਕੇ ਤੇ ਅਠਾਰਾਂ ਹਜ਼ਾਰ ਕਮਾ ਲਿਆ, ਜਾਂ ਪੰਜ ਲੱਖ ਲਾ ਕੇ ਮੈਂ ਪੰਦਰਾਂ ਲੱਖ ਕਮਾ ਲਿਆ। ਉਹ ਲੱਗਦਾ ਕਿ ਸ਼ਾਇਦ ਸ਼ੇਅਰ ਮਾਰਕੀਟ ਟਰੇਡਿੰਗ ਇਹ ਪਿੰਡਾਂ ਤੱਕ ਪਹੁੰਚ ਚੁੱਕੀ ਹੈ, ਲੇਕਿਨ ਫੇਸਬੁੱਕ ਦੇ ਜ਼ਰੀਏ ਕਈ ਤੇ ਹੈਗੇ ਨੇ ਪੂਰੇ ਮਾਸਟਰ ਇਸ ਚੀਜ਼ ਦੇ, ਉਹਨਾਂ ਦੇ ਨਾਲ ਤੁਸੀਂ ਕੰਮ ਕਰ ਸਕਦੇ ਹੋ। ਕਈ ਮੇਰੇ ਵਰਗਾ ਐਵੇਂ ਵੇਖ ਕੇ ਵੀਡੀਓ ਪਾ ਦੇ ਵੀ ਇੱਥੇ ਸਿੱਪ ਲਾ ਦਿਓ ਤੇ ਇਹਦਾ ਮਿਊਚੁਅਲ ਫੰਡ ਖਰੀਦ ਲਓ, ਯਾਨੀ ਕਿ ਉਹ ਪੈਸੇ ਬੰਦੇ ਨੂੰ ਬਰਬਾਦ ਕਰ ਦਿੰਦੇ ਨੇ। ਜਿਹੜੇ ਕੰਮ 'ਚ ਜਿੰਨਾ ਤੁਹਾਨੂੰ ਕਮਾਈ ਸੌਖੀ ਨਜ਼ਰ ਆਏਗੀ, ਉਹਦੇ ਵਿੱਚ ਰਿਸਕ ਓਨਾ ਜ਼ਿਆਦਾ ਪੈਸੇ ਡੁੱਬਣ ਦਾ। ਇਹੋ ਜਿਹੀ ਜਗ੍ਹਾ ਤੇ ਤੁਸੀਂ ਇਨਵੈਸਟਮੈਂਟ ਨਹੀਂ ਕਰਨੀ। ਪਿੰਡਾਂ ਵਾਲੇ ਬੰਦੇ, ਕਿਸਾਨੀ ਪਰਿਵਾਰ ਨਾਲ ਸੰਬੰਧਿਤ ਬੰਦੇ ਆਪਣੇ ਕਿੱਤਿਆਂ ਨਾਲ ਰਿਲੇਟਡ ਅਗਰ ਕੰਮ ਕਰਨਗੇ ਤੇ ਜ਼ਿਆਦਾ ਬੈਨੀਫਿਟ ਹੋਏਗਾ, ਉਹਦੇ 'ਚ ਉਹਨਾਂ ਨੂੰ ਐਕਸਪੀਰੀਅੰਸ ਹੈਗਾ, ਤਜਰਬਾ ਹੈਗਾ। ਜਿੰਨੇ ਪੈਸੇ ਤੁਸੀਂ ਕਮਾਉਂਦੇ ਹੋ, ਪੰਦਰਾਂ ਹਜ਼ਾਰ ਮਹੀਨੇ ਦਾ, ਪੈਂਤੀ ਹਜ਼ਾਰ ਮਹੀਨੇ ਦਾ, ਸੱਠ ਹਜ਼ਾਰ ਮਹੀਨੇ ਦਾ, ਕਿੰਨਾ ਵੀ, ਉਸ ਨੂੰ ਪੰਜਾਹ, ਤੀਹ ਤੇ ਵੀਹ ਦੀ ਰੇਸ਼ੋ ਦੇ ਵਿੱਚ ਵੰਡੋ। ਇਹ ਵਧੀਆ ਫਾਰਮੂਲਾ ਹੈ। ਸੇਵਿੰਗ ਤੇ ਕਰਨੀ ਹੀ ਕਰਨੀ ਹੈ। ਜਿੱਦਣ ਤੁਹਾਨੂੰ ਕੋਈ ਨੌਕਰੀ ਮਿਲੀ, ਮੰਨ ਕੇ ਚਲੋ ਬਾਰਾਂ ਹਜ਼ਾਰ ਦੀ ਕਿਸੇ ਫੈਕਟਰੀ 'ਚ ਨੌਕਰੀ ਮਿਲੀ, ਕਿਤੇ ਸਿਕਿਉਰਿਟੀ ਗਾਰਡ ਲੱਗ ਗਏ ਦਸ ਪੰਦਰਾਂ ਹਜ਼ਾਰ ਤੇ, ਜਾਂ ਤੁਹਾਨੂੰ ਸਰਕਾਰੀ ਨੌਕਰੀ ਵੀ ਮਿਲ ਗਈ ਹੈ, ਪ੍ਰਾਈਵੇਟ ਮਿਲ ਗਈ ਹੈ, ਕਿੰਨੀ ਵੀ, ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਪੱਚੀ ਹਜ਼ਾਰ ਦੀ ਨੌਕਰੀ ਮਿਲ ਗਈ। ਇੱਕ ਦਿਨ ਪਹਿਲਾਂ ਤੁਹਾਡੇ ਕੋਲ ਨੌਕਰੀ ਨਹੀਂ ਸੀ, ਕੱਲ੍ਹ ਇੰਟਰਵਿਊ ਹੋਇਆ ਤੇ ਅੱਜ ਉਹਨਾਂ ਨੇ ਕਿਹਾ ਤਾਂ ਕਿ ਭਾਈ ਤੈਨੂੰ ਅਸੀਂ ਪੱਚੀ ਹਜ਼ਾਰ ਦੀ ਨੌਕਰੀ ਦਿੰਦੇ ਹਾਂ, ਤੁਹਾਡੀ ਸੇਵਿੰਗ ਵੀ ਨਹੀਂ ਹੈਗੀ। ਹੁਣ ਤੁਸੀਂ ਇਹ ਮੰਨ ਕੇ ਚੱਲੋ ਵੀ ਕਿਸੇ ਕਾਰਨ ਕਰਕੇ ਮੈਨੂੰ ਮਿਲਦਾ ਹੀ ਤੇਈ ਹਜ਼ਾਰ ਰੁਪਈਆ, ਮੈਨੂੰ ਮਿਲਦਾ ਹੀ ਵੀਹ ਹਜ਼ਾਰ ਰੁਪਈਆ। ਦਸ ਹਜ਼ਾਰ ਦੀ ਨੌਕਰੀ ਦੇ ਪਿੱਛੇ ਜ਼ਿਆਦਾ ਨਹੀਂ ਤੇ ਪੰਦਰਾਂ ਸੌ ਤੋਂ ਦੋ ਹਜ਼ਾਰ ਤੇ ਸੇਵਿੰਗ ਮਿਨੀਮਮ ਹੈਗੀ ਹੈ। ਇਹਨੇ ਤੁਹਾਨੂੰ ਤੁਹਾਡੇ ਐਮਰਜੈਂਸੀ ਖਰਚਿਆਂ ਦੇ ਵਿੱਚ ਇੱਕ ਐਸਾ ਫੰਡ ਤਿਆਰ ਕਰਕੇ ਦੇ ਦੇਣਾ, ਤੁਹਾਨੂੰ ਉਹਨਾਂ ਖਰਚਿਆਂ ਦੇ ਲਈ ਫਿਰ ਲੋਨ ਨਹੀਂ ਲੈਣਾ ਪਏਗਾ। ਇਸ ਕਰਕੇ ਇਹ ਪੰਜਾਹ ਪਰਸੈਂਟ ਦੇ ਵਿੱਚ ਤੁਹਾਡਾ ਆਏਗਾ ਰੈਂਟ, ਜੇ ਕੋਈ ਕਿਰਾਇਆ ਭਾੜਾ ਦੇਣਾ ਤੁਸੀਂ, ਜਿਹੜੀ ਜਿਹੜਾ ਪਹਿਲਾ ਪੰਜਾਹ ਪਰਸੈਂਟ ਹੈ ਤੁਹਾਡਾ। ਦੂਜੇ ਨੰਬਰ ਤੇ ਘਰ ਦਾ ਕੋਈ ਰਾਸ਼ਨ ਆਏਗਾ, ਫਿਰ ਕੋਈ ਜ਼ਰੂਰੀ ਸਮਾਨ ਖਰੀਦਣਾ ਹੈ ਤੇ ਨਾਲ ਈ ਐਮ ਆਈ ਕੋਈ ਭਰਨੀ ਹੈ। ਪੰਜਾਹ ਪਰਸੈਂਟ ਤੁਹਾਡੀ ਜਿਹੜੀ ਇਨਕਮ ਹੈ, ਉਹ ਜਿਹੜੀ ਆਮਦਨ ਹੈ, ਉਹ ਇਸ ਪਾਸੇ ਜਾਏਗੀ, ਠੀਕ ਹੈ। ਬਾਕੀ ਦੇ ਪੰਜਾਹ 'ਚ ਪਹਿਲਾ ਜਿਹੜਾ ਤੀਹ ਪਰਸੈਂਟ ਹੈ, ਉਹਦੇ ਤੇ ਤੁਸੀਂ ਆਪਣੀਆਂ ਇੱਛਾਵਾਂ ਤੇ ਖਰਚ ਕਰਦੇ ਹੋ। ਦੀਵਾਲੀ ਆ ਰਹੀ ਹੈ ਜਾਂ ਕੋਈ ਤਿਉਹਾਰ ਆ ਰਿਹਾ, ਐਸੀਆਂ ਕੋਈ ਚੀਜ਼ਾਂ ਤੁਸੀਂ ਐਂਟਰਟੇਨਮੈਂਟ ਵਾਸਤੇ, ਆਪਣੇ ਲਾਈਫ ਸਟਾਈਲ ਨੂੰ ਅੱਗੇ ਯਾਨੀ ਕਿ ਅਪਗ੍ਰੇਡ ਕਰਨ ਵਾਸਤੇ ਤੀਹ ਪਰਸੈਂਟ ਉਹ ਚੀਜ਼ਾਂ ਤੇ ਤੁਸੀਂ ਖਰਚ ਕਰ ਸਕਦੇ ਹੋ। ਮੋਬਾਈਲ ਫੋਨ ਵਗੈਰਾ, ਕੱਪੜੇ ਲੀੜੇ ਸਾਰੇ ਇਹਦੇ ਵਿੱਚ ਆ ਗਏ।
ਨੰਬਰ ਤੀਜਾ, ਜਿਹੜਾ ਵੀਹ ਪਰਸੈਂਟ ਹੈ ਨਾ, ਉਹ ਤੁਹਾਡੀ ਸੇਵਿੰਗ ਹੋਣੀ ਚਾਹੀਦੀ ਹੈ ਜਾਂ ਕਿਤੇ ਨਾ ਕਿਤੇ ਛੋਟੀ ਮੋਟੀ ਇਨਵੈਸਟਮੈਂਟ ਹੋਣੀ ਚਾਹੀਦੀ ਹੈ। ਇਸ ਕਰਕੇ ਇਹ ਆਪਣੀ ਜਿਹੜੀ ਇਨਕਮ ਹੈ, ਇਸ ਨੂੰ ਪੰਜਾਹ, ਤੀਹ ਤੇ ਵੀਹ ਦੇ ਰੇਸ਼ੋ 'ਚ ਵੰਡ ਕੇ ਕੋਸ਼ਿਸ਼ ਕਰਿਆ ਕਰੋ ਲਾਉਣ ਦੀ। ਇਨਕਮ ਚਾਹੇ ਥੋੜ੍ਹੀ ਹੈ, ਚਾਹੇ ਜ਼ਿਆਦਾ ਹੈ। ਸੈਲਰੀ ਵਾਲੇ ਅਕਾਊਂਟ ਤੇ ਆਟੋ ਡੈਬਿਟ ਲਵਾ ਦਿਓ ਜਾ ਕੇ ਬੈਂਕ 'ਚ ਕਿ ਸਭ ਤੋਂ ਪਹਿਲਾਂ ਜਦੋਂ ਮੇਰੀ ਸੈਲਰੀ ਆਵੇ ਤੇ ਦੋ ਹਜ਼ਾਰ ਇੱਧਰੋਂ ਕੱਟਿਆ ਜਾਏ। ਅਦਰਵਾਈਜ਼ ਤੁਸੀਂ ਇੱਦਾਂ ਜਮ੍ਹਾਂ ਨਹੀਂ ਕਰ ਸਕੋਗੇ ਕੈਸ਼ ਦੇ ਵਿੱਚ। ਸੇਵਿੰਗ ਦੀ ਆਦਤ ਹੈ ਜਿਹੜੀ, ਇਹ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਘਰ ਦੇ ਵਿੱਚ ਫਾਲਤੂ ਖਰਚੇ ਕਿਹੜੇ-ਕਿਹੜੇ ਨਹੀਂ ਕਰਨੇ, ਇਹਦਾ ਕਿਵੇਂ ਪਤਾ ਲੱਗੇ? ਘਰ ਦੇ ਵਿੱਚ ਨਾ ਇੱਕ ਮੀਟਿੰਗ ਹੋਣੀ ਚਾਹੀਦੀ ਹੈ, ਜਿਵੇਂ ਕੰਪਨੀਆਂ ਦੇ ਬੋਰਡ ਆਫ ਡਾਇਰੈਕਟਰ the meeting ਹੁੰਦੀ ਹੈ ਨਾ, ਘਰ ਦੇ ਜੀਆਂ ਦੀ ਇੱਕ ਮੀਟਿੰਗ ਹੋਣੀ ਚਾਹੀਦੀ ਹੈ ਮਹੀਨੇ ਬਾਅਦ। ਮਹੀਨੇ 'ਚ ਦੋ ਮੀਟਿੰਗਾਂ ਹੋਣੀਆਂ ਚਾਹੀਦੀਆਂ ਨੇ, ਇੱਕ ਮਹੀਨੇ ਦੀ ਸ਼ੁਰੂਆਤ ਤੇ ਇੱਕ ਮਹੀਨੇ ਦੇ ਐਂਡ ਦੇ ਵਿੱਚ। ਸ਼ੁਰੂਆਤ ਦੇ ਵਿੱਚ ਜਿਵੇਂ ਆਪਾਂ ਬਜਟ ਤਿਆਰ ਕਰਨੇ ਆ ਕਿ ਇਸ ਮਹੀਨੇ ਆਪਾਂ ਇੰਨਾ ਖਰਚ ਕਰਾਂਗੇ, ਐਂਡ ਦੇ ਵਿੱਚ ਹਿਸਾਬ ਕਿਤਾਬ ਲਾਉਂਦੇ ਹਾਂ ਵੀ ਖਰਚ ਵੱਧ ਹੋਇਆ ਕਿ ਘੱਟ ਹੋਇਆ। ਸਰਕਾਰ ਵੀ ਇੱਦਾਂ ਹੀ ਬਜਟ ਬਣਾਉਂਦੀ ਹੈ ਨਾ। ਇਸ ਕਰਕੇ ਫਿਰ ਉਹ ਜਿਹੜੀਆਂ ਲਿਸਟਾਂ ਬਣਨਗੀਆਂ, ਹਰੇਕ ਬੰਦਾ ਆਪਣਾ ਜਿਹੜਾ ਖਰਚ ਕਰਦਾ ਛੋਟੀ ਡਾਇਰੀ ਤੇ ਲਿਖੇ, ਫਿਰ ਉਸ ਨੂੰ ਐਨਾਲਿਸਿਸ ਕਰੇ ਕਿ ਇਹਦੇ 'ਚ ਮੇਰੀਆਂ ਨੀਡਸ ਕਿਹੜੀਆਂ ਨੇ ਤੇ ਵਾਂਟਸ ਕਿਹੜੀਆਂ ਨੇ, ਮਤਲਬ ਕਿ ਮੇਰੀਆਂ ਜ਼ਰੂਰਤਾਂ ਕਿਹੜੀਆਂ ਨੇ ਤੇ ਮੇਰੀਆਂ ਇੱਛਾਵਾਂ ਕਿਹੜੀਆਂ ਨੇ। ਇੱਛਾਵਾਂ ਤੇ ਕੰਟਰੋਲ ਕੀਤਾ ਜਾ ਸਕਦਾ ਹੈ। ਨੀਡ ਕੀ ਹੈ? ਰੋਟੀ, ਕੱਪੜਾ, ਮਕਾਨ ਜਾਂ ਫੂਡ ਮਿਲੇ, ਖਾਣਾ ਮਿਲੇ। ਅਗਰ ਤੁਸੀਂ ਕੱਪੜੇ ਤੇ ਜੁੱਤੇ ਖਰੀਦਣੇ ਨੇ, ਇੱਕ ਵਾਰ ਜਿੱਥੇ ਤੁਹਾਡੇ ਕੱਪੜੇ ਜੁੱਤੇ ਪਏ ਨੇ ਨਾ, ਉਹਨਾਂ ਸਾਰਿਆਂ ਨੂੰ ਵੇਖ ਜ਼ਰੂਰ ਲਿਆ ਕਰੋ ਵੀ ਲੋੜ ਹੈਗੀ ਹੈ ਵਾਕਈ। ਬੇਸ਼ੱਕ ਕੋਈ ਅੱਗੇ ਫੰਕਸ਼ਨ ਆ ਰਿਹਾ, ਕੁਛ ਆ ਰਿਹਾ, ਤਾਂ ਉੱਥੇ ਤੁਸੀਂ ਆਪਣੇ ਪੈਸੇ ਬਚਾ ਸਕਦੇ ਹੋ। ਚੜ੍ਹਿਆ ਕਰਜ਼ਾ ਸਾਰਾ ਉਤਾਰਨਾ ਕਿਵੇਂ ਹੈ, ਇਹਦੇ ਲਈ ਤੁਸੀਂ ਆਹ ਵਾਲੀ ਮੇਰੀ ਵੀਡੀਓ ਵੇਖ ਸਕਦੇ ਹੋ ਕਿ ਸਿਰ ਤੇ ਚੜ੍ਹਿਆ ਕਰਜ਼ਾ ਕਿਵੇਂ ਉਤਾਰਿਆ ਜਾ ਸਕਦਾ ਹੈ। ਕਾਫੀ ਪ੍ਰੈਕਟੀਕਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਹਦੇ 'ਚ ਮੈਂ। ਬਾਕੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟ ਕਰਕੇ ਦੱਸਿਓ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਤੇ ਸਬਸਕ੍ਰਾਈਬ ਕਰ ਦਿਓ। ਕਮੈਂਟ ਕਰਨ ਲੱਗੇ ਹੋ ਤੇ ਉਹ ਹਾਈਪ ਵਾਲਾ ਬਟਨ ਜਿਹਾ ਨੱਪ ਦਿਓ, ਉਹਦੇ ਨਾਲ ਵੀਡੀਓ ਹੋਰ ਲੋਕਾਂ ਤੱਕ ਛੇਤੀ ਪਹੁੰਚ ਜੇਗੀ। ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਆਖਰੀ ਸੁਨੇਹਾ ਇਹੀ ਹੈ, ਸਮਝਦਾਰੀ ਨਾਲ ਕਮਾਓ, ਸਿਆਣਪ ਨਾਲ ਖਰਚੋ ਤੇ ਕਰਜ਼ੇ ਤੋਂ ਬਚੋ।